ਇਹ ਵਾਰਡਬੰਦੀ ਕਾਹਦੀ ਹੈ? ਕੋਈ ਵਾਰਡਬੰਦੀ ਨਹੀਂ ਹੈ। ਤੇ ਇਹ ਮੇਅਰ ਕਾਹਦਾ ਜੇ ਮੇਅਰ ਕੋਈ ਨਹੀਂ ਤਾਕਤ ਨਹੀਂ? ਤੇ ਇਹ ਮੇਅਰ ਕਾਹਦਾ ਜੇ ਮੇਅਰ ਕੋਈ ਨਹੀਂ ਤਾਕਤ ਨਹੀਂ?
ਕਿ ਹਾਊਸ ਦੀ ਮੀਟਿੰਗ ਦੇ ਦੌਰਾਨ ਇੰਨਾ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਹੋ ਗਈ ਕਿ ਤੁਸੀਂ ਮੇਅਰ ਸਾਹਿਬ ਨੂੰ ਸੰਬੋਧਨ ਹੋ ਕੇ ਕੋਈ ਬੜੇ ਸਖਤ ਜਿਹੇ ਵਰਡ ਕਹਿ ਦਿੱਤੇ?
ਨਾ ਧੋਖਾ ਔਰ ਨਾ ਚਾਰ ਸੌ ਵੀਹ ਭਾਰਤੀ ਜਨਤਾ ਪਾਰਟੀ ਕਦੀ ਬਰਦਾਸ਼ਤ ਕਰੇਗੀ ਤੇ ਨਾ ਕੀਤੀ ਆ, ਉਹਦਾ ਖੁੱਲ੍ਹ ਕੇ ਵਿਰੋਧ ਕਰਾਂਗੇ। ਜੋ ਇਹਨਾਂ ਨੇ ਹੈਂਕੀ ਬੈਂਕੀ ਕੀਤੀ ਹੈ, ਵਾਰਡਬੰਦੀ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ ਤੇ ਇਦੋਂ ਵੱਡਾ ਕਾਲਾ ਦਿਨ ਬਟਾਲਾ ਵਾਸਤੇ ਕੋਈ ਨਹੀਂ ਹੋਏਗਾ। ਜੇ ਮੇਅਰ ਨੂੰ ਹੀ ਨਹੀਂ ਪਤਾ, ਜਦੋਂ ਮੇਰਾ ਸਵਾਲ ਸੀ ਉਹਨਾਂ ਨੂੰ ਕਿ ਵਾਰਡਬੰਦੀ ਤੇ ਤੁਸੀਂ ਕੀ ਸਾਨੂੰ ਜਵਾਬ ਦਿੰਦੇ ਹੋ ਕਿ ਇੱਥੇ ਵਾਰਡਬੰਦੀ ਤੁਹਾਡੇ ਤੋਂ ਬਿਨਾਂ ਹੋ ਗਈ, ਉਹ ਕਹਿੰਦੇ ਮੈਨੂੰ ਪਤਾ ਹੀ ਕੁਛ ਨਹੀਂ।
ਇਹ ਵਾਰਡਬੰਦੀ ਕਾਹਦੀ ਹੈ? ਕੋਈ ਵਾਰਡਬੰਦੀ ਨਹੀਂ ਹੈ। ਤੇ ਇਹ ਮੇਅਰ ਕਾਹਦਾ ਜੇ ਮੇਅਰ ਕੋਈ ਨਹੀਂ ਤਾਕਤ ਨਹੀਂ? ਤੇ ਇਹ ਮੇਅਰ ਕਾਹਦਾ ਜੇ ਮੇਅਰ ਕੋਈ ਨਹੀਂ ਤਾਕਤ ਨਹੀਂ?
ਜੇ ਮੇਅਰ ਕੋਲ ਪਾਵਰਾਂ ਨੇ ਤੇ ਮੇਅਰ ਇਹ ਜਵਾਬ ਕਿਉਂ ਨਹੀਂ ਦੇ ਸਕੇ ਕਿ ਉਹ ਕਹਿੰਦੇ ਮੈਨੂੰ ਕੁਛ ਪਤਾ ਹੀ ਨਹੀਂ, ਮੈਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ। ਕਿਉਂ ਨਹੀਂ ਲਿਆ ਗਿਆ? ਇਹਦੇ ਵਿੱਚ ਸਰਕਾਰ ਦੀ ਗੱਲ ਆ, ਮੇਅਰ ਸਾਹਿਬ ਦੀ ਗੱਲ ਆ, ਜਾਂ ਕੀ ਮਿਲੀ ਭੁਗਤ ਵਾ? ਮੇਅਰ ਦੀ ਕੌਨਫੀਡੈਂਸ ਲੈਣ ਤੋਂ ਬਿਨਾਂ, ਮੇਅਰ ਤਾਂ ਜਾਂ ਹੋਰ ਵੀ ਪਾਰਟੀ ਦੇ ਨੁਮਾਇੰਦਿਆਂ ਨੂੰ ਕੌਨਫੀਡੈਂਸ ਲੈਣ ਤੋਂ ਬਿਨਾਂ ਵਾਰਡਬੰਦੀ ਸੰਭਵ ਨਹੀਂ। ਵਿਰੋਧ ਠੋਕ ਕੇ ਕਰਾਂਗੇ ਕਿ ਨਜਾਇਜ਼ ਢੰਗ ਦੇ ਨਾਲ, ਗਲਤ ਢੰਗ ਦੇ ਨਾਲ ਜਿਹੜੀ ਵਾਰਡਬੰਦੀ ਕੀਤੀ ਜਾ ਰਹੀ ਆ, ਕਿਉਂਕਿ ਇਹਨਾਂ ਦਾ ਬਿਸਤਰਾ ਉਦੋਂ ਵੀ ਗੋਲ ਕੀਤਾ ਸੀ ਐਮਪੀ ਇਲੈਕਸ਼ਨ ਦੇ ਵਿੱਚ ਤੇ ਹੁਣ ਵੀ ਉਹਨਾਂ ਨੂੰ ਇਹੋ ਹੀ ਡਰ ਆ ਕਿ ਜੇ ਕਾਰਪੋਰੇਸ਼ਨ ਦੀ ਵਾਰਡਬੰਦੀ ਆਪਣੇ ਢੰਗ ਨਾਲ ਉਹਨਾਂ ਨੇ ਨਾ ਕੀਤੀ, ਕਾਨੂੰਨ ਦੀਆਂ ਧੱਜੀਆਂ ਨਾ ਉਡਾਈਆਂ, ਤੇ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੰਬਰ ਇੱਕ ਤੇ ਆਏਗੀ।
ਹੂੰ
ਇਹ ਉਹਨਾਂ ਨੂੰ ਡਰ ਸਤਾ। ਉਹ ਆਪਣੇ ਮਨ 'ਚ ਤੇ ਸੋਚ ਕੇ ਬੈਠੇ ਨੇ ਵੀ ਅਸੀਂ ਹਾਰ ਨਹੀਂ ਮੰਨਦੇ, ਪਰ ਉਹਨਾਂ ਨੂੰ ਵੀ ਭੁਲੇਖਾ ਵਾ ਕਿ ਅਫਸਰ ਪ੍ਰਸ਼ਾਸਨ ਸਾਰੇ ਹੀ ਉਹਨਾਂ ਦੇ ਨਹੀਂ ਹੁੰਦੇ। ਔਰ ਉਹਦੇ ਵਿੱਚ ਇਹਨਾਂ ਨੇ ਸ਼ਹਿਰ ਨੂੰ ਮੇਨ ਟਾਰਗੇਟ ਕੀਤਾ ਕਿ ਸ਼ਹਿਰ ਦੇ ਬਿਲਕੁਲ ਵਾਰਡ ਘੱਟ ਕਰ ਦਿੱਤੇ ਜਾਣ ਔਰ ਬਾਹਰਲੇ ਆਊਟਰ ਏਰੀਏ ਦੇ ਵਾਰਡ ਵਧਾ ਦਿੱਤੇ ਜਾਣ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਆਗਾਜ਼ ਲੱਗਦਾ ਹੋ ਚੁੱਕਾ ਹੈ ਔਰ ਇਸੇ ਤਿਆਰੀ ਜੰਗੀ ਪੱਧਰ ਤੇ ਕੀਤੀ ਜਾ ਰਹੀ ਹੈ ਔਰ ਮੌਜੂਦਾ ਆਮ ਆਦਮੀ ਪਾਰਟੀ ਵੱਲੋਂ ਇਸ ਤਿਆਰੀ ਨੂੰ ਲੈ ਕੇ ਬਹੁਤ ਹੀ ਜਲਦਬਾਜ਼ੀ ਦੇ ਵਿੱਚ, ਬਹੁਤ ਹੀ ਤੇਜ਼ੀ ਦੇ ਨਾਲ ਨਵੇਂ-ਨਵੇਂ ਕਦਮ ਜਿਹੜੇ ਨੇ ਉਹ ਪੁੱਟੇ ਜਾ ਰਹੇ ਨੇ। ਸੋ ਇਹਦੇ ਵਿੱਚ ਹੀ ਇਸ ਵੇਲੇ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਉਹ ਹੈਗੀ ਹੈ ਨਵੀਂ ਵਾਰਡਬੰਦੀ। ਔਰ ਜਿਵੇਂ ਹੀ ਹਾਊਸ ਮੀਟਿੰਗ ਹੁੰਦੀ ਹੈ, ਨਵੀਂ ਵਾਰਡਬੰਦੀ ਦਾ ਜ਼ਿਕਰ ਹੁੰਦਾ ਹੈ, ਕਾਂਗਰਸ ਪਾਰਟੀ ਦੇ ਬੀਜੇਪੀ ਤੇ ਅਕਾਲੀ ਦਲ ਉਹਦਾ ਖੁੱਲ੍ਹ ਕੇ ਵਿਰੋਧ ਕਰਦੇ ਨੇ। ਔਰ ਉਸ ਮੌਕੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਗਰਜਦੇ ਹੋਏ ਕੁਝ ਸਵਾਲ ਜਵਾਬ ਕਰਦੇ ਨੇ। ਸੋ ਅੱਜ ਸਾਡੇ ਨਾਲ ਨੇ ਬੀਜੇਪੀ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ। ਵਾਲੀਆ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਬਿੱਟੂ ਜੀ।
ਹਾਊਸ ਦੀ ਮੀਟਿੰਗ ਸੀ ਤੇ ਹਾਊਸ ਦੀ ਮੀਟਿੰਗ ਦੇ ਦੌਰਾਨ ਇੰਨਾ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਹੋ ਗਈ ਕਿ ਤੁਸੀਂ ਮੇਅਰ ਸਾਹਿਬ ਨੂੰ ਸੰਬੋਧਨ ਹੋ ਕੇ ਕੋਈ ਬੜੇ ਸਖਤ ਜਿਹੇ ਵਰਡ ਕਹਿ ਦਿੱਤੇ?
ਗੱਲ ਨਾਰਾਜ਼ਗੀ ਦੀ ਨਹੀਂ ਆ। ਅੱਜ ਵੀ ਤੇ ਉਸ ਦਿਨ ਵੀ ਜੋ ਮੈਂ ਸੁਨੇਹਾ ਦਿੱਤਾ ਇਹ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਦੱਸਿਆ ਤੇ ਅੱਜ ਵੀ ਦੱਸ ਦੇਣਾ ਚਾਹੁੰਦਾ, ਨਾ ਧੋਖਾ ਔਰ ਨਾ ਚਾਰ ਸੌ ਵੀਹ ਭਾਰਤੀ ਜਨਤਾ ਪਾਰਟੀ ਕਦੀ ਬਰਦਾਸ਼ਤ ਕਰੇਗੀ ਤੇ ਨਾ ਕੀਤੀ ਆ, ਉਹਦਾ ਖੁੱਲ੍ਹ ਕੇ ਵਿਰੋਧ ਕਰਾਂਗੇ।
ਹੂੰ ਕਿਹੜੀ ਚਾਰ ਸੌ ਵੀਹ ਹੋ ਗਈ ਜੀ? ਕਿਹੜਾ ਧੋਖਾ ਹੋ ਗਿਆ ਤੁਹਾਡੇ ਨਾਲ? ਕਿਹਦਾ ਖੁੱਲ੍ਹ ਕੇ ਵਿਰੋਧ ਕੀਤਾ ਹੋਈ ਤਾਂ ਅਸੀਂ ਤਾਂ ਪੁੱਛ ਰਹੇ ਤੁਹਾਨੂੰ।
ਦੇਖੋ, ਤੁਸੀਂ ਵਾਰਡਬੰਦੀ ਦਾ ਜ਼ਿਕਰ ਕੀਤਾ, ਹਾਊਸ ਦੀ ਮੀਟਿੰਗ ਵੀਹ ਤਰੀਕ ਨੂੰ ਹੋਈ।
ਜੀ।
ਹਾਊਸ ਦੀ ਮੀਟਿੰਗ ਦੇ ਵਿੱਚ ਪਤਾ ਲੱਗਾ ਕਿ ਇੱਕ ਨਵੇਂ ਸਿਰਿਓਂ ਵਾਰਡਬੰਦੀ ਕੀਤੀ ਗਈ ਆ। ਮੈਂ ਮੇਅਰ ਸਾਹਿਬ ਨੂੰ ਕੁਐਸਚਨ ਕੀਤਾ ਕਿ ਤੁਸੀਂ ਬਟਾਲਾ ਦੇ ਮੇਅਰ, ਅਠੱਤੀ ਐਮ ਸੀ ਨੇ ਕਾਂਗਰਸ ਪਾਰਟੀ ਦੇ ਔਰ ਹੋਰ ਵੀ ਐਮ ਸੀ ਨੇ ਉਸ ਹਾਊਸ ਦੇ ਵਿੱਚ, ਪੰਜਾਹਾਂ ਦੀ ਟੀਮ ਆ, ਔਰ ਕਿਸੇ ਨੂੰ ਵੀ ਕੌਨਫੀਡੈਂਸ ਦੇ ਵਿੱਚ ਨਹੀਂ ਲਿਆ ਗਿਆ।
ਹੂੰ
ਫਿਰ ਮੇਅਰ ਕੋ ਕੀ ਤਾਕਤ ਆ? ਫਿਰ ਮੇਅਰ ਦੀ ਚੇਅਰ ਕਿਉਂ ਰੱਖੀ ਗਈ ਆ? ਅਗਰ ਜੇ ਮੇਅਰ ਨੂੰ ਹੀ ਨਹੀਂ ਪਤਾ, ਜਦੋਂ ਮੇਰਾ ਸਵਾਲ ਸੀ ਉਹਨਾਂ ਨੂੰ ਕਿ ਵਾਰਡਬੰਦੀ ਤੇ ਤੁਸੀਂ ਕੀ ਸਾਨੂੰ ਜਵਾਬ ਦਿੰਦੇ ਹੋ ਕਿ ਇੱਥੇ ਵਾਰਡਬੰਦੀ ਤੁਹਾਡੇ ਤੋਂ ਬਿਨਾਂ ਹੋ ਗਈ, ਉਹ ਕਹਿੰਦੇ ਮੈਨੂੰ ਪਤਾ ਹੀ ਕੁਛ ਨਹੀਂ। ਨਵੇਂ ਕਮਿਸ਼ਨਰ ਸਾਹਿਬ ਨੂੰ ਪੁੱਛਿਆ ਔਰ ਉਹਨਾਂ ਨੂੰ ਇੱਕ ਕੁਐਸਚਨ ਕੀਤਾ ਕਿ ਮੇਅਰ ਸਾਹਿਬ ਨੂੰ ਮੈਂ ਸਵਾਲ ਕੀਤਾ ਵਾ, ਕਮਿਸ਼ਨਰ ਸਾਹਿਬ ਤੁਸੀਂ ਇਹਦਾ ਜਵਾਬ ਦੇ ਦਿਓ ਕਿ ਹਾਊਸ ਦੀ ਮੀਟਿੰਗ ਦੇ ਵਿੱਚ ਮੇਅਰ ਕੋ ਕੀ ਪਾਵਰਾਂ ਨੇ?
ਠੀਕ ਹੈ। ਹੂੰ ਹੂੰ
ਜੇ ਮੇਅਰ ਕੋ ਪਾਵਰਾਂ ਨੇ ਤੇ ਮੇਅਰ ਇਹ ਜਵਾਬ ਕਿਉਂ ਨਹੀਂ ਦੇ ਸਕੇ ਕਿ ਉਹ ਕਹਿੰਦੇ ਮੈਨੂੰ ਕੁਝ ਪਤਾ ਹੀ ਨਹੀਂ, ਮੈਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ। ਕਿਉਂ ਨਹੀਂ ਲਿਆ ਗਿਆ? ਇਹਦੇ ਵਿੱਚ ਸਰਕਾਰ ਦੀ ਗੱਲ ਆ, ਮੇਅਰ ਸਾਹਿਬ ਦੀ ਗੱਲ ਆ, ਜਾਂ ਕੀ ਮਿਲੀ ਭੁਗਤ ਵਾ? ਇਹਦਾ ਮੈਨੂੰ ਸਪਸ਼ਟੀਕਰਨ ਤੇ ਦਿਓ।
ਮਿਲੀ ਭੁਗਤ, ਮਿਲੀ ਭੁਗਤ ਲਫ਼ਜ਼ ਵਰਤ ਰਹੇ ਹੋ ਤੁਸੀਂ, ਇਹ ਮਿਲੀ ਭੁਗਤ ਕੀ ਲਫ਼ਜ਼ ਹੈ ਜੀ? ਇਹਨੂੰ ਖੁੱਲ੍ਹ ਕੇ ਕਰੋ।
ਮੇਅਰ ਦੀ ਕੌਨਫੀਡੈਂਸ ਲੈਣ ਤੋਂ ਬਿਨਾਂ, ਮੇਅਰ ਤਾਂ ਜਾਂ ਹੋਰ ਵੀ ਪਾਰਟੀ ਦੇ ਨੁਮਾਇੰਦਿਆਂ ਨੂੰ ਕੌਨਫੀਡੈਂਸ ਲੈਣ ਤੋਂ ਬਿਨਾਂ ਵਾਰਡਬੰਦੀ ਸੰਭਵ ਨਹੀਂ। ਵਿਰੋਧ ਠੋਕ ਕੇ ਕਰਾਂਗੇ ਕਿ ਨਜਾਇਜ਼ ਢੰਗ ਦੇ ਨਾਲ, ਗਲਤ ਢੰਗ ਦੇ ਨਾਲ ਜਿਹੜੀ ਵਾਰਡਬੰਦੀ ਕੀਤੀ ਜਾ ਰਹੀ ਆ, ਕਿਉਂਕਿ ਬਟਾਲਾ ਦੇ ਅੰਦਰ ਐਮਪੀ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਾਰੇ ਬੂਥਾਂ ਤੇ ਸਿਟੀ ਦੇ ਵਿੱਚੋਂ ਜਿੱਤੀ ਸੀ, ਸੰਤਾਲੀ ਬੂਥਾਂ ਤੇ ਜਿੱਤ ਹੋਈ ਸੀ ਔਰ ਉਹ ਜਿੱਤ ਦਾ ਡਰ ਅੱਜ ਵੀ ਆਪ ਪਾਰਟੀ ਨੂੰ ਸਤਾ ਰਿਹਾ, ਉਹਦੇ ਨੁਮਾਇੰਦੇ ਨੂੰ ਸਤਾ ਰਿਹਾ, ਕਿਉਂਕਿ ਇਹਨਾਂ ਦਾ ਬਿਸਤਰਾ ਉਦੋਂ ਵੀ ਗੋਲ ਕੀਤਾ ਸੀ ਐਮਪੀ ਇਲੈਕਸ਼ਨ ਦੇ ਵਿੱਚ ਤੇ ਹੁਣ ਵੀ ਉਹਨਾਂ ਨੂੰ ਇਹੋ ਹੀ ਡਰ ਆ ਕਿ ਜੇ ਕਾਰਪੋਰੇਸ਼ਨ ਦੀ ਵਾਰਡਬੰਦੀ ਆਪਣੇ ਢੰਗ ਨਾਲ ਉਹਨਾਂ ਨੇ ਨਾ ਕੀਤੀ, ਕਾਨੂੰਨ ਦੀਆਂ ਧੱਜੀਆਂ ਨਾ ਉਡਾਈਆਂ, ਤੇ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੰਬਰ ਇੱਕ ਤੇ ਆਏਗੀ।
ਹੂੰ ਹੂੰ ਠੀਕ ਹੈ। ਹੂੰ
ਇਹ ਉਹਨਾਂ ਨੂੰ ਡਰ ਸਤਾ।
ਹਾਊਸ ਦੇ ਵਿੱਚ ਫਿਰ ਮੀਟਿੰਗ ਹੋਈ ਹੈ ਤੇ ਜਿਹੜੀ ਵਾਰਡਬੰਦੀ ਵਾਲਾ ਮਤਾ ਹੈ ਉਹਨੂੰ ਰੋਕ ਦਿੱਤਾ ਗਿਆ ਹੈ। ਮਤਾ ਪਾਸ ਹੋਇਆ ਕਿ ਵਾਰਡਬੰਦੀ ਨਵੀਂ ਨਾ ਹੋਏ। ਇਸ ਮਤੇ ਦਾ ਅਸਰ ਹੋਏਗਾ? ਇਹ ਮਤਾ ਜਦੋਂ ਹਾਊਸ ਦੀ ਮੀਟਿੰਗ ਦੇ ਵਿੱਚ ਹੋ ਜਾਵੇ ਤਾਂ ਇਹ ਕੋਈ ਨਿੱਕੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੁੰਦੀ।
ਦੇਖੋ, ਇਹ ਹਾਊਸ ਤੇ ਮੇਅਰ ਭਾਵੇਂ ਕਾਂਗਰਸ ਪਾਰਟੀ ਦੇ ਨੇ, ਪਰ ਉਹ ਮੇਅਰ ਬਟਾਲਾ ਦੇ ਨੇ, ਉਹਨਾਂ ਨੂੰ ਉਹਨਾਂ ਦੀ ਡਿਊਟੀ ਬਣਦੀ ਆ।
ਹੂੰ
ਸਾਰੀਆਂ ਪਾਰਟੀਆਂ ਨੇ ਰਲ ਕੇ ਉਹਨਾਂ ਨੂੰ ਇਹ ਜਿਹੜਾ ਮਤਾ ਪਿਆ ਵਾ ਉਹਦੇ ਵਿੱਚ ਸਾਥ ਦਿੱਤਾ ਔਰ ਇਹ ਵਾਰਡਬੰਦੀ ਨਾ ਹੋਵੇ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਇਹ ਵਾਰਡਬੰਦੀ ਨਹੀਂ ਹੋਣੀ ਚਾਹੀਦੀ। ਸਾਰੇ ਨੁਮਾਇੰਦਿਆਂ ਨੂੰ ਬਿਠਾ ਕੇ, ਸਾਰਿਆਂ ਨੂੰ ਕੌਨਫੀਡੈਂਸ ਲੈ ਕੇ ਔਰ ਸਾਰੀਆਂ ਸ਼ਰਤਾਂ ਜੋ ਵਾਰਡਬੰਦੀ ਲਈ ਚਾਹੀਦੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ, ਫਿਰ ਵਾਰਡਬੰਦੀ ਲਾਗੂ ਹੋਵੇ।
ਹੁੰਦੀਆਂ ਕੀ ਸ਼ਰਤਾਂ? ਜੇ ਨਵੀਂ ਵਾਰਡਬੰਦੀ ਕਰਨੀ ਹੋਵੇ ਤਾਂ ਕੀ ਕੀ ਚਾਹੀਦਾ?
ਸ਼ਰਤਾਂ ਦੇ ਵਿੱਚ ਬਹੁਤ ਕੁਛ ਆ ਜੀ। ਸ਼ਰਤਾਂ ਦੇ ਵਿੱਚ ਦਸ ਪਰਸੈਂਟ ਆਬਾਦੀ ਦਾ ਵਧਣਾ ਕੁਝ ਬਾਹਰਲੇ ਇਲਾਕਿਆਂ ਨੂੰ ਨਾਲ ਸ਼ਾਮਲ ਕਰਨਾ ਔਰ ਜਿਹੜੀ ਜਨਗਣਨਾ ਆਬਾਦੀ ਦੀ ਕਰਨੀ ਹੁੰਦੀ ਹੈ ਉਹ ਕੰਪੀਟੈਂਟ ਜਿਹੜੇ ਆਫੀਸਰ ਨੇ ਉਹਨਾਂ ਦੀ ਡਿਊਟੀ ਲਗਾ ਕੇ ਉਹਨਾਂ ਆਫੀਸਰ ਦੇ ਦੁਆਰਾ ਕੀਤੀ ਜਾਂਦੀ ਹੈ।
ਜੀ, ਜੀ,
ਉਹ ਸਾਰੀਆਂ ਸ਼ਰਤਾਂ ਜਿਹੜੀਆਂ ਹੁੰਦੀਆਂ ਨੇ ਪਰਸੈਂਟੇਜ ਦੇ ਆਧਾਰ ਤੇ ਸਰਕਾਰ ਦੇ ਕੋਈ ਨਿਯਮ ਤੈਅ ਨੇ ਉਹਦੇ ਤਹਿਤ ਹੀ ਵਾਰਡਬੰਦੀ ਜਿਹੜੀ ਆ ਸੰਭਵ ਆ, ਉਸ ਤਰ੍ਹਾਂ ਵਾਰਡਬੰਦੀ ਨਹੀਂ ਮੰਨੀ ਜਾ ਸਕਦੀ।
ਜੀ ਜੀ ਅੱਛਾ ਹੀਰਾ ਜੀ, ਇਹ ਜਿਹੜੀ ਹੁਣ ਨਵੀਂ ਵਾਰਡਬੰਦੀ ਦਾ ਹੀ ਜ਼ਿਕਰ ਕਰ ਲਈਏ, ਤੁਹਾਨੂੰ ਕੀ ਲੱਗਦਾ ਜੀ ਵਾਰਡਬੰਦੀ ਦਾ ਪ੍ਰੋਸੈਸ ਪੂਰਾ ਹੋ ਚੁੱਕਾ ਹੈ? ਕਿਉਂਕਿ ਜਿਨ੍ਹਾਂ ਦੀ ਸਰਕਾਰ ਹੈ ਉਹ ਤਾਂ ਐਡੀ ਛੇਤੀ ਹਾਰ ਮੰਨਣ ਵਾਲੇ ਹੈ ਨਹੀਂ।
ਗੱਲ ਤੁਸੀਂ ਠੀਕ ਕੀਤੀ ਆ। ਉਹ ਆਪਣੇ ਮਨ 'ਚ ਤੇ ਸੋਚ ਕੇ ਬੈਠੇ ਨੇ ਵੀ ਅਸੀਂ ਹਾਰ ਨਹੀਂ ਮੰਨਦੇ, ਪਰ ਉਹਨਾਂ ਨੂੰ ਵੀ ਭੁਲੇਖਾ ਵਾ ਕਿ ਅਫਸਰ ਪ੍ਰਸ਼ਾਸਨ ਸਾਰੇ ਹੀ ਉਹਨਾਂ ਦੇ ਨਹੀਂ ਹੁੰਦੇ।
ਹੂੰ ਜੀ ਜੀ
ਸਾਰੀ ਗੱਲ ਪਤਾ ਲੱਗ ਜਾਂਦੀ ਆ ਲਗਭਗ।
ਹੂੰ
ਅੱਜ ਤੱਕ ਕੋਈ ਕਾਰਪੋਰੇਸ਼ਨ ਦੇ ਵਿੱਚ ਨੋਟਿਸ ਬੋਰਡ ਤੇ ਕੋਈ ਵੀ ਵਾਰਡਬੰਦੀ ਬਾਰੇ ਨਹੀਂ ਲਿਖਿਆ ਗਿਆ, ਜਦ ਕਿ ਵਾਰਡਬੰਦੀ ਜੋ ਖਦਸ਼ਾ, ਜੋ ਸੱਚਾਈ ਆ, ਇਹਨਾਂ ਨੇ ਆਪਣੇ ਹਿਸਾਬ ਨਾਲ ਜੋ ਪਤਾ ਲੱਗਾ ਉਹ ਕੀਤੀ ਆ।
ਹੂੰ
ਔਰ ਉਹਦੇ ਵਿੱਚ ਇਹਨਾਂ ਨੇ ਸ਼ਹਿਰ ਨੂੰ ਮੇਨ ਟਾਰਗੇਟ ਕੀਤਾ ਕਿ ਸ਼ਹਿਰ ਦੇ ਬਿਲਕੁਲ ਵਾਰਡ ਘੱਟ ਕਰ ਦਿੱਤੇ ਜਾਣ ਔਰ ਬਾਹਰਲੇ ਆਊਟਰ ਏਰੀਏ ਦੇ ਵਾਰਡ ਵਧਾ ਦਿੱਤੇ ਜਾਣ।
ਜਿਵੇਂ ਇਸ ਵੇਲੇ ਬਟਾਲਾ ਦੇ ਪੰਜਾਹ ਵਾਰਡ ਨੇ ਤੇ ਸ਼ਹਿਰ ਦੇ ਕਿੰਨੇ ਵਾਰਡ ਨੇ ਉੱਥੇ?
ਸ਼ਹਿਰ ਦੇ ਵੀਹ ਵਾਰਡ ਨੇ, ਲਗਭਗ ਤੀਹ ਵਾਰਡ ਆਊਟਰ ਦੇ ਨੇ, ਵੀਹ ਵਾਰਡ ਜਿਹੜੇ ਸਿਟੀ ਦੇ ਨੇ ਪੈਂਦੇ, ਉਹਨਾਂ ਨੂੰ ਇਹਨਾਂ ਨੇ ਕੰਪੈਕਟ ਕਰਕੇ ਹਿੱਟ ਕਰਨਾ ਵਾ। ਕਾਂਗਰਸ ਪਾਰਟੀ ਦੇ ਅਠੱਤੀ ਐਮ ਸੀ ਸੀ ਮੇਅਰ ਸਾਹਿਬ ਸੀ।
ਜੀ,
ਮੈਂ ਉਹਨਾਂ ਨੂੰ ਸਪਸ਼ਟ ਤੌਰ ਤੇ ਕਿਹਾ ਕਿ ਅਗਰ ਤੁਸੀਂ ਬੋਲ ਨਹੀਂ ਸਕਦੇ, ਅਗਰ ਤੁਸੀਂ ਅਠੱਤੀ ਐਮ ਸੀਆਂ ਨਾਲ ਹਾਊਸ ਦੇ ਵਿੱਚ ਮਤਾ ਜਿਹੜਾ ਪਾਇਆ ਵਾ, ਜਿਹੜਾ ਇਹਨਾਂ ਨੇ ਵਾਰਡਬੰਦੀ ਦਾ ਫਾਈਨਲ ਕੀਤਾ, ਉਹਦਾ ਵਿਰੋਧ ਨਹੀਂ ਕਰ ਸਕਦੇ, ਤੇ ਫਿਰ ਐਮ ਸੀਆਂ ਅਠੱਤੀਆਂ ਦਾ ਤੇ ਮੇਅਰਸ਼ਿਪ ਕਰਨ ਦਾ ਕੀ ਲਾਭ?
ਹੂੰ ਨਵੀਂ ਵਾਰਡਬੰਦੀ ਹੋ ਹੀ ਗਈ, ਨਵੀਂ ਵਾਰਡਬੰਦੀ ਜਿਹੜੀ ਲਾਗੂ ਹੋ ਹੀ ਜਾਣੀ ਹੈ। ਪਤਾ ਲੱਗ ਜਾਏਗਾ ਤੁਹਾਨੂੰ ਇਕੱਤੀ ਤਰੀਕ ਤੋਂ ਬਾਅਦ ਕੀ ਨਤੀਜੇ ਆ ਰਹੇ, ਕਿਉਂਕਿ ਇਕੱਤੀ ਦਸੰਬਰ ਹੈ, ਇਕੱਤੀ ਦਸੰਬਰ ਤੋਂ ਬਾਅਦ ਤੇ ਵਾਰਡਬੰਦੀਆਂ ਦਾ ਪਤਾ ਲੱਗ ਹੀ ਜਾਣਾ।
ਬਿਲਕੁਲ ਬਿਲਕੁਲ, ਹਾਈ ਕੋਰਟ ਦੇ ਵਿੱਚ ਮੈਟਰ ਗਿਆ ਵਾ, ਕਾਰਪੋਰੇਸ਼ਨ ਵੱਲੋਂ ਸਾਂਝੇ ਤੌਰ ਤੇ ਜੋ ਕਾਰਪੋਰੇਸ਼ਨ ਵੱਲੋਂ ਗਿਆ ਵਾ ਮੈਟਰ, ਔਰ ਹਾਈ ਕੋਰਟ ਨੇ ਨੋਟਿਸ ਕੀਤਾ ਵਾ।
ਹੂੰ ਅੱਛਾ।
ਔਰ ਨੋਟਿਸ ਦੀ ਤਰੀਕ ਜਿਹੜੀ ਆ ਤਿੰਨ ਤਰੀਕ ਦਿੱਤੀ ਆ ਉਹਨਾਂ ਨੇ, ਆ ਤਿੰਨ ਫਰਵਰੀ।
ਤਿੰਨ ਫਰਵਰੀ ਕੀ ਮੰਗਿਆ?
ਇਹ ਜਵਾਬ ਦੇਣ।
ਸਟੇ ਮੰਗਿਆ ਕਿ ਜਵਾਬ ਮੰਗਿਆ, ਕੀ ਕੀਤਾ?
ਦੇਖੋ, ਉਹਨਾਂ ਨੇ ਜਵਾਬ ਮੰਗਿਆ ਵਾ ਕਿ ਤਿੰਨ ਤਰੀਕ ਤੱਕ ਜਵਾਬ ਦਿਓ ਆਪਣਾ, ਸਰਕਾਰ ਕੋਲੋਂ ਜਵਾਬ ਮੰਗਿਆ ਵਾ।
ਹੂੰ
ਔਰ ਸਾਡੀ ਲੜਾਈ ਜਾਰੀ ਰਹੇਗੀ, ਅਸੀਂ ਧੱਕਾ ਨਹੀਂ ਹੋਣ ਦੇਣਾ। ਔਰ ਜੇ ਮੈਂ ਪੰਜਾਬ ਸਰਕਾਰ ਨੂੰ, ਡੀ ਸੀ ਗੁਰਦਾਸਪੁਰ ਨੂੰ, ਕਮਿਸ਼ਨਰ ਬਟਾਲਾ ਕਾਰਪੋਰੇਸ਼ਨ ਨੂੰ ਔਰ ਮੇਅਰ ਸਾਹਿਬ ਨੂੰ ਇਹ ਸਪਸ਼ਟ ਲਫ਼ਜ਼ਾਂ ਵਿੱਚ ਦੱਸ ਦੇਣਾ ਚਾਹੁੰਦਾ ਕਿ ਅਗਰ ਜੋ ਇਹਨਾਂ ਨੇ ਹੈਂਕੀ ਬੈਂਕੀ ਕੀਤੀ ਹੈ, ਵਾਰਡਬੰਦੀ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ, ਤੇ ਇਦੋਂ ਵੱਡਾ ਕਾਲਾ ਦਿਨ ਬਟਾਲਾ ਵਾਸਤੇ ਕੋਈ ਨਹੀਂ ਹੋਏਗਾ।
ਜੀ
ਇਹਨਾਂ ਨੂੰ ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਹਾਊਸ ਦੀ ਪ੍ਰੋਪਰ ਮੀਟਿੰਗ ਕਰਕੇ ਤੇ ਫਿਰ ਇਸ ਵਾ- ਵਾਰਡਬੰਦੀ ਲਾਗੂ ਕਰਨਾ ਚਾਹੀਦਾ ਔਰ ਇਹਨਾਂ ਨੂੰ ਇਹ ਹਾਈ ਕੋਰਟ 'ਚ ਵੀ ਜਵਾਬ ਦੇਣਾ ਪਏਗਾ। ਨੁਕਸਾਨ ਇਹ ਹੈ ਨਾ ਕਿ ਪਾਰਟੀਆਂ ਨੂੰ ਕੌਨਫੀਡੈਂਸ 'ਚ ਲੈਣ ਤੋਂ ਬਿਨਾਂ ਵਾਰਡਬੰਦੀ ਨਹੀਂ ਨੇਪਰੇ ਚੜ੍ਹ ਸਕਦੀ। ਔਰ ਜੇ ਤੁਹਾਡੀ ਆਬਾਦੀ ਦਸ ਪਰਸੈਂਟ ਇਨਕਰੀਜ਼ ਹੋਈ ਆ ਤੇ ਤੁਸੀਂ ਕਰੋ, ਅਸੀਂ ਕਾਨੂੰਨ ਦਾ ਸਵਾਗਤ ਕਰਦੇ ਹਾਂ, ਸਹੀ ਢੰਗ ਦੇ ਨਾਲ ਕਰੋ, ਹਾਂ, ਨਜਾਇਜ਼ ਨਹੀਂ ਹੋਣ ਦੇਣੀ।
ਹੂੰ ਜੀ ਜੀ ਸੋ ਇਹ ਸਨ ਸਾਡੇ ਨਾਲ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ। ਸੋ ਆਖਿਰ ਨਵੀਂ ਵਾਰਡਬੰਦੀ ਦੇ ਨਾਲ ਜਿਹੜੀ ਇਹ ਵਾਰਡਬੰਦੀ ਦੇ ਵਿੱਚ ਸ਼ਹਿਰ ਦੀ ਵਾਰਡਬੰਦੀ ਹੈ, ਜਿਹੜੀਆਂ ਵੀਹ ਵਾਰਡਾਂ ਨੇ, ਵੀਹ ਵਾਰਡਾਂ ਨੇ, ਇਹਨਾਂ ਵਾਰਡਾਂ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਂ ਵਧਾਇਆ ਜਾ ਰਿਹਾ ਹੈ, ਸਿਆਸੀ ਤੌਰ ਤੇ ਨਫਾ ਨੁਕਸਾਨ ਹੋਏਗਾ ਕੀ, ਉਹਦੇ ਨਾਲ ਸ਼ਹਿਰ ਵਾਸੀਆਂ ਨੂੰ, ਮੁਹੱਲਾ ਵਾਸੀਆਂ ਨੂੰ ਨਵੀਂ ਵਾਰਡਬੰਦੀ ਹੋਣ ਨਾਲ ਕਿਹੜੀ ਕਿਹੜੀ ਦਿੱਕਤ ਆ ਸਕਦੀ ਹੈ, ਕੀ ਕੀ ਪਰੇਸ਼ਾਨੀਆਂ ਹੋਣਗੀਆਂ ਔਰ ਉਹਨਾਂ ਪਰੇਸ਼ਾਨੀਆਂ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਏਗਾ। ਸੋ ਅਸੀਂ ਆਉਣ ਵਾਲੇ ਦਿਨਾਂ ਤੁਹਾਨੂੰ ਅਗਲੇ ਸ਼ੋਅ 'ਚ ਦੱਸਾਂਗੇ ਕਿ ਨਵੀਂ ਵਾਰਡਬੰਦੀ ਦੇ ਨਾਲ ਕਿਹੜੇ ਕਿਹੜੇ ਪੰਗੇ ਪੈਣਗੇ, ਕਿਹੜੀਆਂ ਕਿਹੜੀਆਂ ਮੁਸੀਬਤਾਂ ਹੋਣਗੀਆਂ, ਕੀ ਕੀ ਦਿੱਕਤਾਂ ਆਉਣਗੀਆਂ ਵੋਟਰਾਂ ਨੂੰ ਔਰ ਇਹਦਾ ਸਿਆਸੀ ਤੌਰ ਤੇ ਫਾਇਦਾ ਕੀ ਤੇ ਨੁਕਸਾਨ ਕੀ ਹੈ ਤੇ ਕਿਹੜੀ ਪਾਰਟੀ ਇਹ 'ਚੋਂ ਲਾਹਾ ਖੱਟ ਸਕਦੀ ਹੈ ਤੇ ਕਿਹੜੀ ਪਾਰਟੀ ਜਿਹੜੀ ਹੈ ਉਹਨੂੰ ਵੱਡਾ ਨੁਕਸਾਨ ਹੋ ਸਕਦਾ ਹੈ, ਇਹ ਦੱਸਾਂਗੇ ਅਗਲੇ ਸ਼ੋਅ 'ਚ। ਤੋ ਹੀਰਾ ਵਾਲਿਆ ਜੀ, ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ, ਧੰਨਵਾਦ।
ਵੇਖਦੇ ਰਹੋ ਅਕਸਰ ਦੀ ਆਵਾਜ਼ N R I today.